ਮੰਮੀ ਤੁਸੀਂ ਮੈਨੂੰ, ਮੰਮੀ ਹੱਸਾ ਸਵਾ, ਤੁਸੀਂ ਮੈਨੂੰ ਹੱਸਣ ਜੋਗਾ ਛੱਡਿਆ ਵੇ?
ਕੱਟ, ਦੁਬਾਰਾ।
ਮੰਮੀ ਹੱਸਾਂ ਸਵਾ, ਤੁਸੀਂ ਮੈਨੂੰ ਹੱਸਣ ਜੋਗਾ ਛੱਡਿਆ ਵੇ? ਮੈਂ ਫੇਰ ਭੁੱਲ ਗਿਆ, ਸੌਰੀ।
ਚਲੋ।
ਤੁਸੀਂ ਤੁਸੀਂ ਮੈਨੂੰ ਹੱਸਣ ਜੋਗਾ ਛੱਡਿਆ?
ਹਾਂ, ਕਰੋ ਕਰੋ।
ਮੇਰੇ ਤੇ ਸਹੁਰੇ ਨੇ ਮੈਨੂੰ
ਮੰਮੀ ਹੱਸਾ ਸਵਾ, ਤੁਸੀਂ ਮੈਨੂੰ ਹੱਸਣ ਜੋਗਾ ਛੱਡਿਆ ਵੇ? ਹਾਏ ਸੌਰੀ ਆਂਟੀ, ਮੈਂ ਭੁੱਲਦੀ ਪਈ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਨਹੀਂ, ਆ ਜਿਹੜਾ ਸੂਟ ਹੈਗਾ ਵੈ।
ਹਾਂਜੀ।
ਨਹੀਂ, ਜਿਹੜਾ ਐਡਾ ਭਾਰਾ ਲਹਿੰਗਾ ਜੋ ਆਇਆ ਇਸ਼ਕਾ ਵਾਲਾ, ਤੇ ਉਹ ਕਿਹਨਾਂ ਦੇ ਕੁੜੀ ਨੂੰ ਦਿਓ। ਨਹੀਂ, ਜਿਹੜਾ ਇਸ਼ਕਾ ਦਾ ਨਹੀਂ, ਜਿਹੜਾ ਟੈਚੀ ਨਹੀਂ, ਜਿਹੜਾ ਟੈਚੀ ਜੋ ਜਿਹੜਾ ਐਡਾ ਭਾਰਾ ਜਿਹੜਾ ਨਹੀਂ।
ਦਾਦੀ ਜੀ, ਐ ਤੁਸੀਂ ਕਿਹੜੀਆਂ ਗੱਲਾਂ ਕਰਨ ਦੇ ਹੋ? ਨਾਲੇ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਦੇ ਹੋ? ਅੱਜ ਕੱਲ ਕੋਈ ਨਹੀਂ ਮੰਨਦਾ ਐ ਨਾ, ਪਿਛਲੇ ਪੰਜਾਹ ਸਾਲਾਂ ਦੀਆਂ, ਉਹ ਸੌਰੀ, ਕੀ ਅੱਜ ਕੱਲ।
ਅੱਜ ਕੱਲ ਕੋਈ ਨਹੀਂ ਮੰਨਦਾ।
ਦਾਦੀ ਜੀ, ਇਹ ਕਿਹੜੇ ਜ਼ਮਾਨੇ ਦੀਆਂ ਗੱਲਾਂ ਤੁਸੀਂ ਕਰਨ ਦੇ ਜੇ? ਅੱਜ ਕੱਲ ਕੋਈ ਨਹੀਂ ਏਦਾਂ ਕਰਦਾ। ਪਿਛਲੇ ਪੰਜਾਹ ਸਾਲ ਪਹਿਲੇ ਜਿਹੜੀਆਂ ਫਿਲਮਾਂ ਆਉਂਦੀਆਂ ਹੁੰਦੀਆਂ ਸੀ ਨਾ, ਉਹ 'ਚ ਜਿਹੜੀਆਂ ਬੁੜੀਆਂ ਹੁੰਦੀਆਂ ਸੀ ਨਾ, ਉਹ ਕਰਦੀਆਂ ਸੀ। ਦਾਦੀ ਜੀ, ਇਹ ਤੁਸੀਂ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਦੇ ਜੇ? ਅੱਜ ਕੱਲ ਕੌਣ ਇਹੋ ਜਿਹੀਆਂ ਗੱਲਾਂ ਕਰਦਾ ਵਾ? ਪੰਜਾਹ ਸਾਲ ਪਹਿਲੇ ਕਰਦੇ ਹੁੰਦੇ। ਨਹੀਂ ਯਾਰ,
ਜਿਹੜੀਆਂ ਗੱਲਾਂ ਤੁਸੀਂ ਕਰਨ ਦੇ ਜੇ ਨਾ, ਇਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀਆਂ ਗੱਲਾਂ ਵਾ।
ਪਹਿਲਾਂ ਗੱਲਾਂ।
ਆ ਪੁਰਾਣੀਆਂ ਫਿਲਮਾਂ ਆਪਾਂ ਵੇਖਦੇ ਆ ਨਾ, ਆ ਬੁੜੀਆਂ ਇਸ ਤਰ੍ਹਾਂ ਕਰਦੀਆਂ ਹੁੰਦੀਆਂ ਸੀ। ਅੱਜ ਕੱਲ ਕੋਈ ਨਹੀਂ ਕਰਦਾ ਇਸ ਤਰ੍ਹਾਂ ਇਹ ਆ।
ਪੰਜਾਹ ਨਹੀਂ, ਤੋਂ ਪੰਜਾਹ ਸਾਲ ਪਹਿਲੇ ਜਿਹੜੀ, ਅਹ, ਕਰਦੇ ਹੁੰਦੇ ਸੀ ਕੀ
ਅੱਜ ਤੋਂ ਪਹਿਲਾਂ ਦੀਆਂ।
ਫਿਲਮਾਂ।
ਅੱਜ ਤੋਂ ਪੰਜਾਹ ਸਾਲ ਪਹਿਲੇ ਲੋਕੀ ਏਦਾਂ
ਲੋਕੀ ਲੋਕੀ ਏਦਾਂ ਕਹਿੰਦੇ ਸੀ। ਨਹੀਂ, ਤੇਰੀ ਜ਼ੁਬਾਨ ਨਾ ਵੱਧਦੀ ਜਾਂਦੀ ਦਿਨੋਂ ਦਿਨ ਮੇਰਾ।
ਅੱਛਾ, ਠੀਕ ਹੈ।
ਆਹ ਕਿਦਾਂ ਦਾ ਸੂਟ ਆ? ਆਹ ਤੇਰੇ ਪੇਕਿਆਂ ਨੇ ਸੂਟ ਲਾਇਆ ਵਾ? ਆ ਇਦਾਂ ਦਾ ਸੂਟ ਤੇ ਮੇਰੇ ਘਰ ਮੇਰੀਆਂ ਕੰਮ ਵਾਲੀਆਂ ਵੀ ਨਹੀਂ ਪਾਉਂਦੀਆਂ। ਜੇ ਲਾਣਾ ਸੀ ਨਾ ਚੱਜ ਦਾ ਲਾਂਦੀ, ਨਨਾਣ ਦਾ ਸੂਟ ਹੀ।
ਆ ਦੇਖੋ।
ਹਾਂ।
दो दो
ਬ- ਹਾਂ।
ऐसे पहनना।
ਓਕੇ ਜੀ, ਲਿਆ।
ਸੂਟ ਹੀ ਭੁੱਲੀ ਜਾਂਦਾ। ਚਲੋ ਕਰੋ।
Hello guys, my name is Kashvi Maan. आज मेरी मम्मा कर रही है शूटिंग।
ਆ ਜਾ ਦੋ ਮਿੰਟ, ਉਹ ਆਪਣਾ ਲੱਗ ਗਈ।
देखो मेरी मम्मा थे अपनी।
ਭਾਬੀ, ਇਹ ਸੂਟ ਲਾਇਆ ਤੇਰੇ ਪੇਕਿਆਂ ਨੇ?
ਪਹਿਲਾਂ ਮਾਰ ਲਾ। ਆਹ ਸੂਟ ਲਾਇਆ ਤੇਰੇ ਪੇਕਿਆਂ ਨੇ? ਉਹ ਇਦਾਂ ਦੇ ਕੱਪੜੇ ਮੇਰੇ ਘਰ ਸਾਡੀਆਂ ਕੰਮ ਵਾਲੀਆਂ ਨਹੀਂ ਪਾਉਂਦੀਆਂ। ਮੇਰੇ ਸਹੁਰਿਆਂ 'ਚ ਕਿੰਨੀ ਬੇਇੱਜ਼ਤੀ ਹੋਈ ਹੈ ਇਸ ਗੱਲ ਦੀ। ਇਹ ਨਾ ਆ ਸੂਟ ਲੈ ਜਾ ਤੇ ਆਪਣੇ ਪੇਕਿਆਂ ਨੂੰ ਕਹਿ ਨਨਾਣ ਦਾ ਭਾਰੀ ਸੂਟ ਭੇਜਣ।
ਸੂਟ ਲੈ ਕੇ ਬਦਲਾ।
ਕਿਆ ਹੈ?
हेलो।
Hello guys.
ये, ये हमारे न्यू मेंबर है।
अ- अभी अभी कैमरा मैन नहीं है, कैमरा मैन जाओ, मैं खुद संभाल लूंगा वीडियो।
ਕਾਸ਼ੀ उन, उनका बेबी है।
ਮੇਰ ਵੀ ਏਦਾਂ ਹੀ ਕਰਦੀ ਹੈ।
अच्छा
ਐਸੇ
खराब कर रहा है तू। ਸਟਾਰਟ।
ਚਲੋ ਸਾਰਾ ਸੈੱਟ ਕਰ ਲੈਣੀ।
ਇਹ ਸੂਟ ਲਾਇਆ ਤੇਰੇ ਪੇਕਿਆਂ ਨੇ ਨਾ? ਭਾਬੀ, ਤੈਨੂੰ ਨਹੀਂ ਪਤਾ ਮੈਂ ਇਹੋ ਜਿਹਾ ਸੂਟ ਪਾਉਂਦੀ ਆ? ਇਹ ਜਿਹੜਾ ਸੂਟ ਤੇਰੇ ਪੇਕਿਆਂ ਨੇ ਮੈਨੂੰ ਲਾਇਆ ਨਾ, ਇਹੋ ਜਿਹੇ ਸੂਟ ਤੇ ਮੇਰੇ ਘਰ ਦੀਆਂ ਕੰਮ ਵਾਲੀਆਂ ਵੀ ਨਹੀਂ ਪਾਉਂਦੀਆਂ। ਸੌਰੀ, ਕੰਮ ਵਾਲੀ ਵੀ ਨਹੀਂ ਪਾਉਂਦੀ।
ਇਹੋ ਜਿਹਾ ਸੂਟ
ਇਹ ਹੈਲਪਰ ਕਹਿਣਾ ਨਾਲੇ।
ਹਾਂਜੀ।
ਹੈਲਪਰ
ਹੈਲਪਰ ਕੀ ਕਹਿਣਾ, ਕੰਮ ਵਾਲੀਆਂ ਕਹਿ ਦੋ।
ਨਹੀਂ, ਆਬਜੈਕਸ਼ਨ ਕਰਦੇ ਨਾ ਕਿ ਇਸ ਤਰ੍ਹਾਂ ਨਾ ਕਿਹਾ ਕਰੋ।
ਕੋਈ ਨੀ, ਕਹਿ ਦੋ।
ਕਵਾਂ ਕਿ ਨਾ ਦੱਸੋ?
ਕੰਮ ਵਾਲੀ ਵੀ ਨਹੀਂ ਪਾਉਂਦੀ।
ਕੰਮ ਵਾਲੀ ਵੀ ਨਹੀਂ ਪਾਉਂਦੇ।
नौटंकी।
ਸ਼ੂਟ ਨਹੀਂ ਕਰਨੇ ਦੇ।
इधर हो ना, शूट है ये, सच में थोड़ा मारा नहीं है, शूट है। चलो चलो
ਸਟਾਰਟ।
चल, सारे सेट हो गए।
ਭਾਬੀ, ਇਹ
दोबारा करो। ਓਏ ਤੇ ਆਜ ਮੈंने कहा ਇਸ ਤਰ੍ਹਾਂ ਆ ਵੇਖੋ,
ਇੱਕ ਥੱਲੇ ਆਵਾਜ਼ ਦਿਓ ਉਹਨਾਂ ਨੂੰ।
ਹਾਂਜੀ,
ਹੋਲੀ ਬੋਲੋ ਹੋਲੀ। ਆ ਜਾਓ ਅੰਦਰ।
ਆਦੂ ਕਰਕੇ ਦੱਸ।
ਮਾਈਕ ਨੇ ਆਵਾਜ਼ ਚੁੱਕ ਲੈਣੀ ਆ।
ਇਦਾਂ ਤੁਸੀਂ ਆਣਾ ਵਾ, ਜਿਵੇਂ ਆ ਇੱਥੋਂ ਆਏ।
ਠੀਕ
ਆ ਕਿੱਦਾਂ ਦਾ ਸੂਟ ਲਾਇਆ? ਜੇ ਲਾਣਾ ਹੀ ਚੱਜ ਦਾ ਸੂਟ ਲਾਂਦੇ, ਆਪਣੇ ਪੇਕਿਆਂ ਨੂੰ ਕਹਿਣਾ ਸੀ ਨਨਾਣ ਦਾ ਸੂਟ ਆ, ਥੋੜਾ ਭਾਰੀ ਲਾਣਾ ਸੀ। ਆ ਜਿੱਦਾਂ ਦਾ ਸੂਟ ਆ ਨਾ, ਇਦਾਂ ਦਾ ਸੂਟ ਸਾਡੇ ਘਰ ਦੀਆਂ ਕੰਮ ਵਾਲੀਆਂ ਵੀ ਨਹੀਂ ਪਾਉਂਦੀਆਂ।
ਠੀਕ। ਇਹ ਦੋਵੇਂ ਲੈ ਜਾ, ਗੁਣ ਇੱਕੋ ਲੈ ਕੇ ਆਵਾਂ।
ਲੈ ਜਾ ਦੋਵੇਂ।
ਸਟਾਰਟ।
ਚੱਲ ਕੱਪੜੇ ਸਾਰੇ ਸੈੱਟ।
ਭਾਬੀ, ਇਹ ਕਿੱਦਾਂ ਦਾ ਸੂਟ ਲਾਇਆ ਈ?
ਇੱਕ।
ਠੀਕ, ਚਲੋ ਲੋ ਮੇਰਾ ਸੀਨ, ਅੱਗੇ ਆ ਜਾਓ।
मेरी मम्मा को क्यों मारा?
क्यों मारा,
आपकी फ्रेंड है ना, वो भी ऐसे करती है।
क्यों मारा मम्मा का, किसने मारा? ओ पेन ਫੜਾਇਓ। ਇਧਰ ਹੋ ਬੇਟਾ। ਤੁਸੀਂ ਹੁਣ ਕਹਿਣਾ ਵਾ,
ਵਾਈ ਬੇਟਾ, ਧਿਆਨ ਨਾਲ।
ਤੁਸੀਂ ਗੋ ਤੁਸੀਂ ਨਾ ਮੇਰਾ, ਮੈਂ ਇੱਧਰ ਨੂੰ ਮੁੜਨ ਲੱਗੀ ਨਾ, ਤੁਸੀਂ ਮੇਰਾ ਇਤਨਾ ਜ਼ੋਰ ਦੀ ਫੜ ਲੈਣਾ ਤੇ ਤੁਸੀਂ ਕਹਿਣਾ ਵਾ, ਤੇਰੇ ਮਾਂ ਪਿਓ ਨੇ ਤੈਨੂੰ ਅਕਲ ਨਹੀਂ ਸਿਖਾਈ?
ਹੂੰ ਹੂੰ
ਕਿੱਡੀ ਜ਼ਬਾਨ ਚੱਲਦੀ ਆ ਤੇਰੀ, ਹਜੇ ਤੈਨੂੰ ਆਈ ਵਿਆਹੀ ਨੂੰ ਹੋਏ ਕਿੰਨੇ ਕੁ ਦਿਨ ਆ? ਨਨਾਣ ਆ ਤੇਰੀ ਮੈਂ, ਐਵੇਂ ਕਿ ਐਵੇਂ ਨਾ ਸਮਝ ਮੈਨੂੰ, ਇਸ ਘਰ ਦੀ ਕੁੜੀ ਆ ਮੈਂ, ਠੀਕ ਆ? ਇੰਨਾ ਕਹਿ ਦੇਣਾ। ਅੱਗੋਂ ਮੇਰਾ। ਚਲੋ।
ना से हेलो गाइस, ये है मेरी मम्मी, इन्होंने मेरी मम्मी तो मारा है क्यूट सी।
<laughs>
अब ये वाला रोल ही ना करो।
अच्छा, मैं रोल ही ना करूँ ये वाला, तो कौन करेगा फिर ये वाला रोल?
पापा बल्ले दे, अब पापा तो आप मेकअप कर देना, पापा बल्ले दे और अपना सूट बना देना।
<laughs> अब हमें सीन करने दे मट्टू जा, चलो करो।
ਸਟਾਰਟ।
ਇੱਧਰ ਰੁਕ, ਚੱਲੀ ਕਿੱਥੇ ਐ? ਤੇਰੇ ਮਾਪਿਆਂ ਨੇ ਤੈਨੂੰ ਅਕਲ ਨਹੀਂ ਸਿਖਾਈ? ਮੈਂ ਇਸ ਘਰ ਦੀ ਨਨਾਣ ਆ, ਇਸ ਘਰ ਦੀ ਧੀ ਆ, ਮੇਰੇ ਨਾਲ ਗੱਲ ਕਰ।
ਇਸ ਘਰ ਦੀ।
ਮੰਮੀ, ਮੰਮੀ, थोड़ी में
ਹਮ, ਹਾਂ ਹਾਂ।
ਆਕਾਸ਼ ਵੀ ਬਹੁਤ ਨੋਟੀ ਹੈ।
ना ज़्यादा डराना है।
ਤੁਸੀਂ ਕਹਿਣਾ ਵੇਖੀ ਤੇਰਾ ਮੈਂ ਹਾਲ ਕੀ ਕਰਦੀ, ਹੁਣ ਤੂੰ ਬਚ ਜਾ, ਠੀਕ ਆ?
ਹਾਂਜੀ,
ਮੈਂ ਜਦੋਂ ਬੂਹਾ ਖੋਲਣਾ ਨਾ ਉਦੋਂ ਉਧਰੋਂ ਲਓ
ਠੀਕ ਹੈ ਜੀ।
ਅੱਧੀ
ਸਾਹਮਣੇ।
ਇੱਧਰ ਇੱਧਰ ਹੋ ਜਾ।
ਅੱਧੀ ਅੱਧੀ ਪੀੜ।
ਨਹੀਂ, ਤੁਸੀਂ ਇੱਧਰ ਹੀ ਹੋ ਜਾਓ, ਤੁਸੀਂ ਸਾਹਮਣੇ ਲੈਣਾ ਨਾ।
ਅੱਛਾ ਜੀ।
ਮੈਂ ਦੇਖੂੰ।
ਚਲੋ।
ਚੱਲ।